ਹਾਂਜੀ, ਸਤਿ ਸ਼੍ਰੀ ਅਕਾਲ ਜੀ। ਉਹ ਵੀ ਨਾ ਆਪਣੇ ਏਰੀਏ 'ਚ ਸੂਰਾਂ ਦੀ ਸਮੱਸਿਆ ਬਹੁਤ ਆ ਤੇ ਬਹੁਤ ਖਰਾਬ ਕਰਦੇ ਆ। ਆ ਦੇਖੋ ਆਲੂ ਤੁਸੀਂ ਨਾ, ਵੱਟਾਂ ਜੀਆਂ ਜਮਾਂ ਪਾੜੀਆਂ ਪਈਆਂ ਆਲੂ ਦੀਆਂ। ਚਲੋ ਆ ਮੈਂ ਲੋਟ ਕਰਤੀਆਂ ਸੀ ਮਾੜੀਆਂ ਜੀਆਂ ਬਈ, ਆਲੂ ਜੇ ਵਿੱਚ ਢੱਕ ਕੇ ਤੇ ਲੋਟ ਕਰਤੀਆਂ ਸੀ ਵੱਟਾਂ। ਇੱਥੋਂ ਲੱਗੇ ਆ ਤੇ ਦੇਖ ਲਓ ਉੱਥੋਂ ਤੀਕ ਤੇ ਕੰਨੀਆਂ ਕੁੰਨੀਆਂ ਤੇ, ਜਿੱਦਾਂ ਆਹ ਵੀ ਇੱਧਰਲੀ ਕੰਨੀ ਹੋ ਗਈ, ਆਹ ਪਾਸਾ ਤੇ ਬਹੁਤ ਖਰਾਬ ਕਰ। ਚਲੋ ਫਿਰ ਆਪਾਂ ਲਾਈਟ ਕਿਤੇ ਆਉਂਦੀ ਖੇਤਾਂ ਕਿਤੇ ਨਹੀਂ, ਇੱਕ ਤਾਂ ਬੱਲਬ ਲਾਤਾ ਇੱਕ ਇੱਕ ਉਹ ਤੋਂ ਡਰਨਾ ਲਾਇਆ ਬਣਾ ਕੇ ਆਪਾਂ, ਤੇ ਇੱਕ ਦੋ ਡਰਨੇ ਹੋਰ ਲਾਉਣੇ ਆ। ਚਲੋ ਫਰਕ ਪੈ ਜੂਗਾ। ਨਹੀਂ ਆਪਣਾ ਵੱਟਾਂ ਖਰਾਬ ਕਰਕੇ ਤੇ ਆਲੂ ਕੋ ਟੁੱਕ ਜਾਂਦੇ ਆ, ਕੋ ਖਾ ਜਾਂਦੇ ਆ, ਕੋ ਹੀ ਖਿੱਲਰੇ ਪਏ ਰਹਿੰਦੇ ਆ ਬਈ ਖਰਾਬ ਹੁੰਦੇ ਆਲੂ। ਇੱਕ ਤਾਂ ਡਰਨ ਆਪਾਂ ਲਾਤਾ ਸੀ ਉੱਥੇ ਤੇ ਇੱਕ ਆਪਾਂ ਉੱਧਰ ਮੋਟਰ ਤੇ ਲਾਤਾ ਬੱਲਬ, ਚਲ ਚਾਨਣ ਦੇ ਨੇੜੇ ਨਹੀਂ ਆਉਂਦੇਗੇ। ਤੇ ਚਾਰ ਚੁਫੇਰੇ ਨਾ ਖੌਰੂ ਪਾਇਆ ਪਿਆ ਵੇ। ਇੱਧਰ ਦੇਖੋ ਤੁਸੀਂ, ਦੋ ਵੱਟਾਂ ਹੀ ਹੋ ਵੇ ਅੱਧਾ ਕਿੱਲਾ ਵਾਟ ਪਾੜੀਆਂ ਪਈਆਂ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਉਹ ਵੀ ਨਾ ਆਪਣੇ ਏਰੀਏ 'ਚ ਸੂਰਾਂ ਦੀ ਸਮੱਸਿਆ ਬਹੁਤ ਆ ਤੇ ਬਹੁਤ ਖਰਾਬ ਕਰਦੇ ਆ। ਆ ਦੇਖੋ ਆਲੂ ਤੁਸੀਂ ਨਾ, ਵੱਟਾਂ ਜੀਆਂ ਜਮਾਂ ਪਾੜੀਆਂ ਪਈਆਂ ਆਲੂ ਦੀਆਂ। ਚਲੋ ਆ ਮੈਂ ਲੋਟ ਕਰਤੀਆਂ ਸੀ ਮਾੜੀਆਂ ਜੀਆਂ ਬਈ, ਆਲੂ ਜੇ ਵਿੱਚ ਢੱਕ ਕੇ ਤੇ ਲੋਟ ਕਰਤੀਆਂ ਸੀ ਵੱਟਾਂ। ਇੱਥੋਂ ਲੱਗੇ ਆ ਤੇ ਦੇਖ ਲਓ ਉੱਥੋਂ ਤੀਕ ਤੇ ਕੰਨੀਆਂ ਕੁੰਨੀਆਂ ਤੇ, ਜਿੱਦਾਂ ਆਹ ਵੀ ਇੱਧਰਲੀ ਕੰਨੀ ਹੋ ਗਈ, ਆਹ ਪਾਸਾ ਤੇ ਬਹੁਤ ਖਰਾਬ ਕਰ। ਚਲੋ ਫਿਰ ਆਪਾਂ ਲਾਈਟ ਕਿਤੇ ਆਉਂਦੀ ਖੇਤਾਂ ਕਿਤੇ ਨਹੀਂ, ਇੱਕ ਤਾਂ ਬੱਲਬ ਲਾਤਾ ਇੱਕ ਇੱਕ ਉਹ ਤੋਂ ਡਰਨਾ ਲਾਇਆ ਬਣਾ ਕੇ ਆਪਾਂ, ਤੇ ਇੱਕ ਦੋ ਡਰਨੇ ਹੋਰ ਲਾਉਣੇ ਆ। ਚਲੋ ਫਰਕ ਪੈ ਜੂਗਾ। ਨਹੀਂ ਆਪਣਾ ਵੱਟਾਂ ਖਰਾਬ ਕਰਕੇ ਤੇ ਆਲੂ ਕੋ ਟੁੱਕ ਜਾਂਦੇ ਆ, ਕੋ ਖਾ ਜਾਂਦੇ ਆ, ਕੋ ਹੀ ਖਿੱਲਰੇ ਪਏ ਰਹਿੰਦੇ ਆ ਬਈ ਖਰਾਬ ਹੁੰਦੇ ਆਲੂ। ਇੱਕ ਤਾਂ ਡਰਨ ਆਪਾਂ ਲਾਤਾ ਸੀ ਉੱਥੇ ਤੇ ਇੱਕ ਆਪਾਂ ਉੱਧਰ ਮੋਟਰ ਤੇ ਲਾਤਾ ਬੱਲਬ, ਚਲ ਚਾਨਣ ਦੇ ਨੇੜੇ ਨਹੀਂ ਆਉਂਦੇਗੇ। ਤੇ ਚਾਰ ਚੁਫੇਰੇ ਨਾ ਖੌਰੂ ਪਾਇਆ ਪਿਆ ਵੇ। ਇੱਧਰ ਦੇਖੋ ਤੁਸੀਂ, ਦੋ ਵੱਟਾਂ ਹੀ ਹੋ ਵੇ ਅੱਧਾ ਕਿੱਲਾ ਵਾਟ ਪਾੜੀਆਂ ਪਈਆਂ।